Punjab Nagara ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ ਤੁਹਾਡੇ ਅੱਜ ਦੇ ਪ੍ਰੋਗਰਾਮ ਖਬਰ ਵਿਚਾਰ ਦੇ ਵਿੱਚ, ਤੇ ਮੈਂ ਪਰਮਿੰਦਰ ਕੌਰ ਹਾਜ਼ਰ ਹਾਂ ਜੀ ਲੈ ਕੇ ਅੱਜ ਦੀਆਂ ਤਾਜ਼ਾ ਤਰੀਨ ਖਬਰਾਂ। ਤੇ ਅੱਜ ਦੇ ਇਸ ਖਬਰ ਵਿਚਾਰ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜਨਗੇ ਜੀ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਸੀਨੀਅਰ ਪੱਤਰਕਾਰ ਗੁਰਮੁਖ ਸਿੰਘ ਬਾਰੀਆ ਜੀ। ਗੁਰਮੁਖ ਸਿੰਘ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਪਰਮਿੰਦਰ ਜੀ ਤੁਹਾਡਾ ਤੇ ਪੰਜਾਬ ਨਗਾਰਾ ਦੇ ਸਾਰੇ ਦਰਸ਼ਕਾਂ ਦਾ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ।
ਪਹਿਲੀ ਅੱਜ ਦੀ ਖਾਸ ਖਬਰ ਆ, ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਦੀ ਜਿਹੜੀ ਖਬਰ ਆ ਉਹ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਆ, ਤੇ ਮੈਂ ਚਾਹੁੰਦੀ ਸਭ ਤੋਂ ਪਹਿਲਾਂ ਤੁਸੀਂ ਇਸ ਖਬਰ ਤੇ ਜਿਹੜਾ ਉਹ ਚਾਨਣਾ ਪਾਓ ਜੀ।
ਪਰਮਿੰਦਰ ਜੀ, ਆਪਾਂ ਨੂੰ ਇਹ ਗੱਲ ਦਾ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕੋ ਇੱਕ ਸਿਆਸੀ ਪਾਰਟੀ ਹੈ ਜਿਹੜੀ ਖੇਤਰੀ ਪਾਰਟੀ ਆ। ਭਾਵ ਹੈ ਕਿ ਜਦੋਂ ਪੰਜਾਬ ਕੋ ਆਪਣੀ ਇੱਕ ਪੰਜਾਬ ਦੇ ਮੂਲ ਦੀ ਪਾਰਟੀ ਆਪਾਂ ਕਹਿ ਸਕਦੇ ਤੇ ਉਹ ਸ਼੍ਰੋਮਣੀ ਅਕਾਲੀ ਦਲ ਹੈ। ਪਿਛਲੇ 100 ਸਾਲ ਦਾ ਇਤਿਹਾਸ ਹੈ ਤੇ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੋਵੇਂ ਕਲਾਈਡ ਆਪਸ ਵਿੱਚ ਸੰਸਥਾਵਾਂ ਹੈਗੀਆਂ ਨੇ, ਵੱਡੀ ਪੱਧਰ ਤੇ ਪੰਜਾਬ ਦੇ ਹਿੱਤਾਂ ਲਈ ਸੰਘਰਸ਼ ਕੀਤਾ ਸੀਗਾ। ਉਹਨਾਂ ਹਾਲਤਾਂ ਦੇ ਚੱਲਦਿਆਂ ਹੋਇਆਂ ਅੱਜ ਜਿਹੜੀ ਕਿ ਇੱਕ ਵੱਡਾ ਸਵਾਲ ਪੈਦਾ ਹੋਇਆ ਸੀ ਕਿ ਜਿਹੜੀ ਅਕਾਲੀ ਦਲ, ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਸਿੱਖਾਂ ਦੀ ਇੱਕ ਸਿਆਸੀ ਪਾਰਟੀ ਸੀ, ਸਿੱਖ ਰਾਜਨੀਤੀ ਦੇ ਉੱਪਰ ਕੇਂਦਰਿਤ ਪਾਰਟੀ ਸੀ, ਉਹ ਅੱਜ ਇਸ ਹਾਲਾਤਾਂ 'ਚ ਆ ਕੇ ਖੜ ਗਈ ਸੀ ਕਿ ਵੱਡੇ ਇਲਜ਼ਾਮ ਜਿਹੜੇ ਇਹਨਾਂ ਦੇ ਸਿਆਸੀ ਆਗੂਆਂ ਤੇ ਲੱਗੇ ਸੀ, ਸਮੇਤ ਜਿਹੜੇ ਪ੍ਰਧਾਨ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਉੱਪਰ ਜਿਹੜੇ ਵੱਡੇ ਇਲਜ਼ਾਮ ਇਹ ਸੀਗੇ ਕਿ ਜਦੋਂ ਉਹਨਾਂ ਦੀ ਸਰਕਾਰ ਸੀਗੀ ਸ਼੍ਰੋਮਣੀ ਅਕਾਲੀ ਦਲ ਸੀ 2015 ਦੇ ਵਿੱਚ, ਉਦੋਂ ਵੱਡੀ ਪੱਧਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀ। ਉਹਨਾਂ ਬੇਅਦਬੀਆਂ ਦੇ ਚੱਲਦਿਆਂ ਹੋਇਆਂ ਡੇਰਾ ਸੌਦਾ ਸਾਧ ਜਿਹੜੇ ਹੈਗੇ ਆ ਉਹਨਾਂ ਨੂੰ ਮਾਫੀਆਂ ਦੀ ਗੱਲਬਾਤ ਵੀ ਚੱਲੀ ਸੀ।
ਜੀ।
ਤੇ ਇਹਦੇ ਨਾਲ ਨਾਲ ਪਰਮਿੰਦਰ ਜੀ ਇਹ ਵੀ ਗੱਲ ਹੈਗੀ ਸੀ ਕਿ ਜਦੋਂ ਸੰਗਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਹੋਈ ਆ ਉਹਦੇ ਇਨਸਾਫ ਲਈ ਬਹਿਬਲ ਕਲਾਂ ਦੇ ਵਿੱਚ ਇਨਸਾਫ ਲਈ ਬੈਠੀਆਂ ਹੋਈਆਂ ਸੀ ਤੇ ਗੋਲੀ ਚੱਲਣ ਦੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ ਸੀ, ਜਿਹਦੇ ਵਿੱਚ ਦੋ ਜਿਹੜੇ ਸਿੱਖ ਸ਼ਹੀਦ ਹੋ ਗਏ ਸੀਗੇ।
ਜੀ।
ਸੋ ਇਹਦੇ ਚੱਲਦਿਆਂ ਹੋਇਆਂ ਇੰਨੀਆਂ ਬੱਜਰ ਜਿਹੜੀਆਂ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਦੇ ਜਦੋਂ ਸਰਕਾਰ ਸੀ ਉਹਨਾਂ ਦੇ ਉੱਪਰ ਦੋਸ਼ ਵੱਡੇ ਲੱਗੇ ਸੀਗੇ। ਵੱਖਰੇ ਤੌਰ ਤੇ ਅਦਾਲਤ ਦੀ ਜਿਹੜੀ ਕਾਰਵਾਈ ਉਹ ਵੀ ਚੱਲਦੀ ਰਹੀ, ਲੇਕਿਨ ਇਹ ਮੰਗ ਵੱਡੀ ਪੱਧਰ ਤੇ ਉੱਠਦੀ ਰਹੀ। ਸਿੱਖ ਕੌਮ ਦੇ ਵੱਡਾ ਰੋਸ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਏਦਾਂ ਦੀ ਕਾਰਵਾਈ ਕੋਈ ਸਾਹਮਣੇ ਨਹੀਂ ਸੀ ਆਈ ਕਿ ਜਿਹਦੇ ਚੱਲਦਿਆਂ ਹੋਇਆਂ ਉਹਨਾਂ ਦੀ ਜਿਹੜੀ ਆ ਪੇਸ਼ੀ ਉੱਥੇ ਹੁੰਦੀ ਹੋਵੇ ਜਾਂ ਕਿਵੇਂ ਆ। ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਸਿਆਸੀ ਤੌਰ ਤੇ ਕਗਾਰ ਤੇ ਚਲੇ ਗਿਆ, ਭਾਵ ਐਂਡ ਵੱਲ ਨੂੰ ਚਲੇ ਗਿਆ ਸੀ, ਪਤਨ ਵੱਲ ਨੂੰ ਚਲੇ ਗਿਆ ਸੀ, ਤੇ ਉਹਦੇ ਵਿੱਚ ਜਦੋਂ ਧੜੇਬੰਦੀ ਵੱਡੀ ਪੱਧਰ ਤੇ ਉੱਠੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਦੋ ਧੜੇ ਹੋ ਗਏ ਆ। ਉਹਦੇ ਚੱਲਦਿਆਂ ਹੋਇਆਂ ਹੁਣ ਜਦੋਂ ਜਿਹੜਾ ਵਿਰੋਧੀ ਧੜਾ ਸੀਗਾ ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉਹ ਐਜ ਏ ਸਿਆਸੀ ਪਾਰਟੀ ਦੇ ਪ੍ਰਧਾਨ ਹੁੰਦਿਆਂ ਹੋਇਆਂ ਤੇ ਉਪ ਮੁੱਖ ਮੰਤਰੀ ਹੁੰਦਿਆਂ ਹੋਇਆਂ ਜਿਹੜੀਆਂ ਗਲਤੀਆਂ ਹੋਈਆਂ ਸੀ ਉਹਦੇ ਲਈ ਉਹ ਜ਼ਿੰਮੇਵਾਰ ਹੈਗੇ ਆ। ਭਾਵ ਸਿੱਖ ਕੌਮ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਆਪਾਂ ਕਹਿ ਸਕਦੇ ਜਿਹੜੀ ਵੱਡੀ ਪੱਧਰ ਤੇ ਬੇਅਦਬੀਆਂ ਹੋਈਆਂ ਜਾਂ ਡੇਰਾ ਸੌਦਾ ਸਾਧ ਦਾ ਜਿਹੜਾ ਵਿਵਾਦ ਚੱਲਿਆ ਸੀ ਉਹਨੂੰ ਮਾਫੀ ਦੇਣ ਦਾ, ਉਹਦੇ ਲਈ ਇੱਕ ਵੱਡੇ ਪੱਧਰ ਦੇ ਉੱਪਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਉਹ ਸਾਬਕਾ ਪ੍ਰਧਾਨ ਨੇ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਹੋਇਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਸ਼ਿਕਾਇਤ ਕੀਤੀ ਗਈ ਸੀ।
ਜੀ।
ਸੋ ਇਹ ਸ਼ਿਕਾਇਤ ਦੇ ਚੱਲਦਿਆਂ ਹੋਇਆਂ ਜਦੋਂ ਸਾਰੇ ਪੜਚੋਲ ਕੀਤੀ ਗਈ, ਸਿੰਘ ਸਾਹਿਬਾਨਾਂ ਦੀਆਂ ਮੀਟਿੰਗਾਂ ਹੋਈਆਂ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਆ। ਹੁਣ ਜਿਹੜਾ ਘਟਨਾਕ੍ਰਮ ਚੱਲ ਰਿਹਾ ਉਹਦੇ ਵਿੱਚ ਇਹ ਚੱਲ ਰਿਹਾ ਕਿ ਸੁਖਬੀਰ ਬਾਦਲ ਹੋਣੀ ਵਾਰ-ਵਾਰ ਜਿਹੜੀਆਂ ਅਪੀਲਾਂ ਕਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿ ਉਹਨਾਂ ਨੂੰ ਜਿਹੜਾ ਸਜ਼ਾ ਜਿਹੜੀ ਲਾਈ ਜਾਏ, ਭਾਵ ਹੈ ਕਿ ਉਹਨਾਂ ਨੇ ਆਪਣੀ ਗਲਤੀ ਜਿਹੜੀ ਸੀਗੀ ਇੱਕ ਕਿਸਮ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਪੱਤਰ ਦੇ ਕੇ ਮੰਨ ਲਈ ਸੀ ਕਿ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਜਾਵੇ, ਮੈਂ ਹਾਜ਼ਰ ਹੋਣ ਦੇ ਤਿਆਰ ਹੈਗਾ ਆ। ਤੇ ਉਹਦੇ ਚੱਲਦਿਆਂ ਹੋਇਆਂ ਹੁਣ ਸਿੰਘ ਸਾਹਿਬਾਨਾਂ ਦੀ ਜਿਹੜੀ ਮੀਟਿੰਗ ਹੈ, ਕਈ ਡਿਸਕਸ਼ਨਾਂ ਹੋਈਆਂ ਨੇ ਇਹਦੇ ਉੱਪਰ, ਕਈ ਜਿਹੜੇ ਵਿਚਾਰ ਵਟਾਂਦਰੇ ਹੋਏ ਆ, ਕਈ ਵੱਖ-ਵੱਖ ਸੰਸਥਾਵਾਂ ਨੂੰ ਵੀ ਜਿਹੜਾ ਉੱਥੇ ਬੁਲਾਇਆ ਗਿਆ ਸੀ ਵਿਚਾਰ ਵਟਾਂਦਰੇ ਲਈ। ਇਹਦੇ ਚੱਲਦੇ ਹੁਣ ਜਦੋਂ ਸਿੰਘ ਸਾਹਿਬਾਨਾਂ ਦੀ 2 ਦਸੰਬਰ ਨੂੰ ਮੀਟਿੰਗ ਹੈ ਜਿਹੜੀ, ਉਹਦੇ ਵਿੱਚ ਸੁਖਬੀਰ ਬਾਦਲ ਹੋਣਾਂ ਨੂੰ ਸਜ਼ਾ ਸੁਣਾਏ ਜਾਣ ਦੀ ਜਿਹੜੀ ਸੰਭਾਵਨਾ ਆ, ਇਹਦੇ ਚੱਲਦਿਆਂ ਜਿਹੜੀ ਵੱਡੀਆਂ ਘਟਨਾਵਾਂ ਵਾਪਰੀਆਂ ਉਹਦੇ ਉੱਤੇ ਆਪਣੇ ਸਰੋਤਿਆਂ ਨਾਲ ਚਾਨਣਾ ਪਾਵਾਂਗੇ। ਪਿਛਲੇ 2-3 ਦਿਨਾਂ ਦੇ ਉੱਪਰ ਇੱਕ ਚਰਚੇ ਵੱਡੀ ਪੱਧਰ ਤੇ ਚੱਲਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਹੋਣਾਂ ਦੇ ਖਿਲਾਫ ਸੋਸ਼ਲ ਮੀਡੀਆ ਤੇ ਅਜੀਬ ਤਰ੍ਹਾਂ ਦੀ ਇੱਕ ਜਿਹੜੀ ਆ ਮੁਹਿੰਮ ਚੱਲ ਰਹੀ ਸੀ, ਕਈ ਤਰ੍ਹਾਂ ਦੀ ਟਿੱਪਣੀਆਂ ਕੀਤੀਆਂ ਜਾ ਰਹੀਆਂ ਸੀ। ਇੱਕ ਹਰਿਆਣੇ ਦਾ ਕਲਾਕਾਰ ਹੈ, ਉਹਦੇ ਵੱਲੋਂ ਗਾਣਾ ਜਿਹੜਾ ਗੀਤ ਜਿਹੜਾ ਕੱਢਿਆ ਗਿਆ ਆ, ਉਹ ਗੀਤ ਦੇ ਉੱਪਰ ਹੀ ਵੱਡੇ ਇਤਰਾਜ਼ ਹੋ ਰਿਹਾ ਕਿ ਜਿਹਦੇ ਵਿੱਚ ਇਸ ਗੀਤ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸੁਖਬੀਰ ਬਾਦਲ ਨੂੰ ਸਿਆਸੀ ਤੌਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ, ਭਾਵ ਹੈ ਕਿ ਜਿਹੜੀ ਵੀ ਸਜ਼ਾ ਮਾਫੀ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਹੋ ਰਹੀ, ਉਹ 'ਚ ਦੇਰੀ ਹੋ ਰਹੀ ਆ, ਇਹਦੇ ਕਰਕੇ ਉਹਨਾਂ ਨੂੰ ਇੱਕ ਕਿਸਮ ਨਾਲ ਅਕਾਲ ਤਖਤ ਸਾਹਿਬ ਤੇ ਇਹ ਸਵਾਲ ਉਠਾਏ ਗਏ ਕਿ ਜਿਵੇਂ ਦਿੱਲੀ ਜਾਂ ਭਾਜਪਾ ਦੇ ਕਹਿਣ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਦੀ ਮਾਫੀ ਦੇ ਵਿੱਚ ਦੇਰੀ ਕੀਤੀ ਜਾ ਰਹੀ ਆ। ਇਹਦੇ ਜਿਹੜਾ ਨੋਟਿਸ ਜਿਹੜਾ ਆਇਆ ਹੁਣ ਇਸ ਗੀਤ ਦਾ, ਸ਼੍ਰੀ ਅਕਾਲ ਸਾਹਿਬ ਦਾ ਜਥੇਦਾਰ ਸਾਹਿਬ ਆ, ਉਹਨਾਂ ਨੇ ਸਖਤ ਨੋਟਿਸ ਲਿਆ ਕਿ ਇਹੋ ਜਿਹੇ ਕਲਾਕਾਰਾਂ ਦਾ ਸਿਆਸੀ ਤੌਰ ਤੇ ਜਿਹੜੀਆਂ ਟਿੱਪਣੀਆਂ ਜਿਹੜੀਆਂ ਨੇ ਉਹ ਬਿਲਕੁਲ ਇਹਨਾਂ ਚੀਜ਼ਾਂ ਨੂੰ ਜਿਹੜਾ ਸਹਿਣ ਜਿਹੜਾ ਨਹੀਂ ਕੀਤਾ ਜਾਊਗਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਇਹਦੇ ਚੱਲਦਿਆਂ ਅੱਜ ਜਿਹੜਾ ਸੁਖਬੀਰ ਬਾਦਲ ਵੱਲੋਂ ਟਵੀਟ ਕੀਤਾ ਗਿਆ, ਆਪਣੇ ਇਸ ਗੱਲ ਦੀ ਨਿੰਦਾ ਕੀਤੀ ਗਈ ਹੈ ਕਿ ਕੋਈ ਵੀ ਜਿਹੜਾ ਵਿਅਕਤੀ ਆ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਇੱਦਾਂ ਦੀ ਟਿੱਪਣੀਆਂ ਕਰਦਾ ਆ, ਉਹ ਬਿਲਕੁਲ ਗਲਤ ਗੱਲ ਹੈਗੀ ਆ, ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈਗੇ ਆ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਵੀ ਇੱਦਾਂ ਦਾ ਹੀ ਬਿਆਨ ਆਇਆ ਤੇ ਦੂਜੇ ਪਾਸੇ ਕਈ ਹੋਰ ਜਿਹੜੇ ਸਿੱਖ ਆਗੂ ਹੈਗੇ ਉਹਨਾਂ ਦਾ ਇੱਦਾਂ ਬਿਆਨ ਆਇਆ। ਲੇਕਿਨ ਇਹਦੇ ਵਿੱਚ ਮੈਂਸ਼ਨ ਕਰਨ ਵਾਲੀ ਕਿਹੜੀ ਗੱਲ ਆ ਪਰਮਿੰਦਰ, ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸੀ ਕਿ ਪਿਛਲੇ ਸਮੇਂ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ, ਉਹਨਾਂ ਦੇ ਜਥੇਦਾਰ ਸਾਹਿਬਾਨ ਦੇ ਉੱਪਰ ਪ੍ਰਭਾਵ ਪਾਉਣ ਦੀ ਜਿਹੜੀ ਗੱਲਬਾਤ, ਜਿਹੜੇ ਦੋਸ਼ ਅਕਾਲੀ ਦਲ ਤੇ ਲੱਗਦੇ ਰਹੇ ਆ, ਉਹ ਕਿਤੇ ਨਾ ਕਿਤੇ ਹਾਲੇ ਵੀ ਉਹਦੀ ਝਲਕ ਦਿਖਾਈ ਦਿੰਦੀ ਆ, ਕਿਉਂਕਿ ਵੱਡੀ ਪੱਧਰ ਦੇ ਉੱਤੇ ਪਿੱਛੇ ਜੇ ਜਦੋਂ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਨਹੀਂ ਸੀ ਜਾ ਰਿਹਾ ਜਾਂ ਇੱਦਾਂ ਦੀ ਗੱਲਬਾਤ ਚੱਲ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਆ ਉਹਦੇ ਵੱਲੋਂ ਇੱਕ ਮੀਟਿੰਗ ਬੁਲਾਈ ਗਈ ਸੀ। ਉਸ ਮੀਟਿੰਗ ਦੇ ਵਿੱਚ ਕਈ ਅਸਤੀਫੇ ਜਿਹੜੇ ਸਾਹਮਣੇ ਆਏ ਸੀ ਇਸ ਕਰਕੇ ਕਿ ਜਿਹੜੇ ਸੁਖਬੀਰ ਬਾਦਲ ਆ ਉਹਨਾਂ ਨੂੰ ਬੁਲਾਇਆ ਕਿਉਂ ਨਹੀਂ ਜਾ ਰਿਹਾ,
ਰੋਸ ਕੀਤਾ ਉਹਨਾਂ ਨੇ ਇਸ ਗੱਲ ਦਾ, ਉਹਨਾਂ ਦੇ ਕਹੇ ਜਾਣ ਤੇ ਬਾਰ-ਬਾਰ ਕਿਉਂ ਨਹੀਂ ਉਹਨਾਂ ਨੂੰ ਬੁਲਾਇਆ ਜਾਂਦਾ।
ਬਿਲਕੁਲ, ਪਰ ਇੱਕ ਗੱਲ ਆਪਾਂ ਕਹਿ ਦਿੰਦੇ ਹਾਂ ਕਿ ਇਹ ਰੋਸ ਕਰਨ ਦਾ ਕੋਈ ਤਰੀਕਾ ਨਹੀਂ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਸਿੱਧੇ ਤੌਰ ਤੇ ਦਬਾਅ ਪਾਇਆ ਜਾਵੇ, ਭਾਵ ਹੈ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਦਾਂ ਦੇ ਅਸਤੀਫੇ ਦੇ ਕੇ ਇਹ ਜਤਾਇਆ ਜਾਵੇ।
ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਦੋ ਤਰ੍ਹਾਂ ਦੀ ਜਿਹੜੇ ਆ ਨਾ ਗੇਮ ਖੇਡ ਰਹੇ ਆ, ਆਪਾਂ ਕਹਿ ਸਕਦੇ ਹਾਂ ਕਿ ਦੋ ਤਰ੍ਹਾਂ ਦੇ ਜਿਹੜਾ ਰੋਲ ਨਿਭਾ ਰਿਹਾ।
ਜੀ।
ਇੱਕ ਪਾਸੇ ਤੇ ਸ੍ਰੀ ਅਕਾਲ ਤਖਤ ਸਾਹਿਬ ਪਰ ਬੇਨਤੀਆਂ ਕਰ ਰਿਹਾ, ਦੂਜੇ ਪਾਸੇ ਉਹਨਾਂ ਦੇ ਬਹੁਤ ਹੀ ਖਾਸਮ ਖਾਸ ਜਿਹੜੇ ਆਗੂ ਆ ਉਹ ਜਿਹੜੇ ਆ ਅਸਤੀਫੇ ਦੇ ਕੇ ਇਹ ਦਬਾਅ ਪਾਉਣ ਦੀ ਕੀ ਕੋਸ਼ਿਸ਼ ਕੀਤੀ ਜਾ ਰਹੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਵੀ ਜੇ ਤੁਸੀਂ ਮਾਫੀ ਨਹੀਂ ਦਿੰਦੇ ਤਾਂ ਸਾਰਾ ਅਕਾਲੀ ਦਲ ਜਿਹੜਾ ਉਹਦੇ ਆਗੂ ਜਿਹੜੇ ਅਸਤੀਫਾ ਦੇ ਦੇਣਗੇ।
ਜੀ। ਜੀ।
ਜਦੋਂ ਜਿਮਨੀ ਚੋਣਾਂ ਸੀਗੀਆਂ ਤਾਂ ਉਸ ਤੋਂ ਪਹਿਲਾਂ ਵੀ ਕਈ ਆਗੂ ਜਿਹੜੇ ਸੀਨੀਅਰ ਆਗੂ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਕੋਲ ਗਏ ਸੀਗੇ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਚੋਣਾਂ ਤੋਂ ਪਹਿਲਾਂ ਕਿਸੇ ਦੇ ਰੂਪ 'ਚ ਮਾਫੀ ਦੇ ਦਿੱਤੀ ਜਾਵੇ। ਲੇਕਿਨ ਇਹਦੇ ਵਿੱਚ ਜਿਹੜੀ ਮੇਜਰ ਕੜੀ ਆ ਉਹ ਇਹ ਹੈਗੀ ਆ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦੀ ਵੱਡੀ ਪੱਧਰ ਤੇ ਅੰਦਰ ਖਾਤੇ ਇਹ ਜਿਹੜਾ ਮੰਨਣਾ ਰਿਹਾ ਆ ਜਾਂ ਉਹਨਾਂ ਨੇ ਆਪਣੇ ਤੌਰ ਤੇ ਇਸ ਗੱਲ ਦੇ ਉੱਪਰ ਜ਼ੋਰ ਦਿੱਤਾ ਸੀਗਾ ਕਿ ਪਹਿਲਾਂ ਸੁਖਬੀਰ ਬਾਦਲ ਹੋਣੀ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜਾ ਪ੍ਰਧਾਨਗੀ ਆ ਉਹ ਤੋਂ ਅਸਤੀਫਾ ਦੇਣ ਤੇ ਉਹ ਤੋਂ ਬਾਅਦ ਜਿਹੜਾ ਉਹਨਾਂ ਦੀ ਮਾਫੀ ਤੇ ਗੱਲਬਾਤ ਹੋ ਸਕਦੀ ਆ।
ਜੀ। ਜੀ। ਜੀ, ਬਿਲਕੁਲ।
ਸੋ ਅਸਤੀਫਾ ਵੀ ਹੋ ਗਿਆ ਹੁਣ, ਤੇ ਹੁਣ ਕੱਲ੍ਹ ਜਿਹੜੀ ਪੇਸ਼ੀ ਹੁੰਦੀ ਆ ਜਦੋਂ, ਉੱਥੇ ਕੀ ਉਹਨਾਂ ਨੂੰ ਮਾਫੀ ਮਿਲਦੀ ਹੈ ਜਾਂ ਉਹਦੇ ਉੱਪਰ ਕਿੱਦਾਂ ਦੀ ਸਜ਼ਾ ਸੁਣਾਈ ਜਾਂਦੀ ਆ ਉਹਨਾਂ ਨੂੰ ਉਸ ਤੋਂ ਬਾਅਦ, ਇਹ ਹੁਣ ਸਮਾਂ ਦੱਸੂਗਾ ਜੀ, ਇਹ 2 ਤਰੀਕ ਨੂੰ ਪਤਾ ਲੱਗੂਗਾ ਜੀ। ਤਾਂ ਇਨਡਾਇਰੈਕਟਲੀ ਮੈਂ ਇਹ ਵੀ ਦੱਸ ਦਿੰਦਾ ਆਪਣੇ ਸਰੋਤਿਆਂ ਨੂੰ ਕਿ ਜਿਹੜੇ ਜਿੰਨੇ ਵੀ ਗੀਤ ਕੱਢੇ ਗਏ ਆ ਸੁਖਬੀਰ ਬਾਦਲ ਸੰਬੰਧੀ, ਇਹ ਕਦੀ ਹੋ ਨਹੀਂ ਸਕਦਾ ਕਿ ਸਿਆਸੀ ਤੌਰ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸ਼ਹਿ ਨਾ ਹੋਵੇ।
ਜੀ।
ਸੋ ਮੁੱਖ ਰੂਪ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਾਲੇ ਵੀ ਨਾ ਆਪਾਂ ਕਹਿ ਸਕਦੇ ਸਪਸ਼ਟ ਤੌਰ ਦੇ ਉੱਤੇ ਸਮਰਪਿਤ ਹੋ ਕੇ ਗੱਲ ਨਹੀਂ ਕਰ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਨੂੰ।
ਜੀ। ਜੀ।
ਇੱਕ ਪਾਸੇ ਤਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ, ਦੂਜੇ ਪਾਸੇ ਉਹੋ ਹੀ ਆਗੂ ਜਿਹੜੇ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੋਸ਼ਲ ਜਿਹੜਾ ਮੀਡੀਆ ਹੈਗਾ ਉਹਨੂੰ ਯੂਜ਼ ਕਰਕੇ ਕਈ ਤਰ੍ਹਾਂ ਦੇ ਸਵਾਲ ਵੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਠਾ ਰਿਹਾ, ਜਿਹੜੇ ਕਿ ਸਹੀ ਗੱਲ ਨਹੀਂ ਹੈਗੀ ਜੀ।
ਜੀ ਵੀਰ ਜੀ, ਇੱਕ ਗੱਲ ਹੋਰ ਮੈਨੂੰ ਲੱਗਦਾ ਆਪਾਂ ਨੂੰ ਇੱਥੇ ਰੱਖਣੀ ਚਾਹੀਦੀ ਦਰਸ਼ਕਾਂ ਦੇ ਸਾਹਮਣੇ ਕਿ ਜਿੱਦਾਂ ਤੁਸੀਂ ਕਿਹਾ ਕਿ ਸਿਆਸੀ ਜਿਹੜੀ ਆ ਉਹ ਸਮਰਥਨ ਤੋਂ ਬਿਨਾਂ ਜਿਹੜੇ ਇੱਦਾਂ ਦੇ ਗੀਤ ਆਉਣੇ ਹਨਾ, ਉਹ ਵਾਕਈ ਇਸ ਗੱਲ ਦੇ ਵਿੱਚ ਮੈਨੂੰ ਲੱਗਦਾ ਕਿ 100% ਜਿਹੜਾ ਯਕੀਨ ਕੀਤਾ ਜਾ ਸਕਦਾ। ਜੀ।
ਇੱਕ ਵੱਡਾ ਸਵਾਲ ਪੈਦਾ, ਹਰਿਆਣਾ ਦਾ ਇੱਕ ਗਾਇਕ ਜਿਹੜਾ ਵਾ ਉਹਦਾ ਕੀ ਸੰਬੰਧ ਹੋ ਸਕਦਾ ਜੀ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਨ ਮਰਿਆਦਾ ਜਾਂ ਸੁਖਬੀਰ ਬਾਦਲ ਨੂੰ ਮਾਫੀ ਨਾ ਮਿਲੇ, ਇਹਦਾ ਉਹਦੇ ਨਾਲ ਕੁਛ ਉਹਦਾ ਕੀ ਇੰਟਰਸਟ ਹੋ ਸਕਦਾ ਇਹਦੇ ਤੇ ਗਾਣਾ ਕੱਢਣ ਦਾ?
ਜੀ। ਜੀ। ਜੀ।
ਸਿੱਧੇ ਤੌਰ ਤੇ ਸਪਸ਼ਟ ਗੱਲ ਹੈ ਕਿ ਕਿਸੇ ਨਾ ਕਿਸੇ ਸਿਆਸੀ ਆਗੂ ਦੀ ਉਹਨੂੰ ਸ਼ਹਿ ਹੈਗੀ ਆ, ਭਾਵ ਉਹਨੂੰ ਕੋਈ ਸਿਆਸੀ ਸਾਰਾ ਇਸ਼ਾਰਾ ਮਿਲਿਆ ਆ, ਉਹਨੂੰ ਕੋਈ ਬੈਨੀਫਿਟ ਜਿਹੜਾ ਦੇਣ ਦੀ ਗੱਲਬਾਤ ਕੀਤੀ ਗਈ ਤੇ ਤਾਂ ਹੀ ਉਹਨੇ ਇਦਾਂ ਦਾ ਗੀਤ ਕੱਢਿਆ ਆ। ਨਹੀਂ ਤਾਂ ਹਰਿਆਣੇ ਤੋਂ ਕੋਈ ਕਲਾਕਾਰ ਉੱਠ ਕੇ ਇਦਾਂ ਦਾ ਗਾਣਾ ਗਾਏ, ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜੇ ਜਥੇਦਾਰ ਹੈਗੇ ਉਹਨਾਂ ਦੇ ਉੱਪਰ ਸਵਾਲ ਉਠਾਏ। ਸੋ ਕਿਤੇ ਨਾ ਕਿਤੇ ਲੱਗਦਾ ਕਿ ਇਹ ਸਿਆਸੀ ਸਫਾ 'ਚ ਉੱਠੀ ਹੋਈ ਇੱਕ ਕਿਸਮ ਦੇ ਨਾਲ ਚਾਲ ਕੋਈ ਆਪਾਂ ਕਹਿ ਸਕਦੇ ਹਾਂ ਉਹ ਇਦਾਂ ਦੀ ਆ। ਇਹ ਗੱਲ ਸਾਹਮਣੇ ਥੋੜੇ ਦਿਨਾਂ ਤੱਕ ਆ ਸਕਦੀ ਆ, ਲੇਕਿਨ ਹੈ ਮੰਦਭਾਗੀ ਹੈ ਜੀ।
ਤੇ ਆਪਾਂ ਅਗਲੀ ਖਬਰ ਵੀ ਜਿਹੜੀ ਆ ਉਹ ਕਿਸਾਨੀ ਸੰਘਰਸ਼ ਦੇ ਨਾਲ ਜੁੜੀ ਹੋਈ ਲੈਂਦੇ ਹਾਂ। ਜਿਹੜਾ ਸਾਡੇ ਕਿਸਾਨ ਆਗੂਆਂ ਦਾ ਸੰਘਰਸ਼ ਆ ਉਹ ਕਿਸ ਪਾਸੇ ਵੱਲ ਕਰਵਟ ਲੈ ਸਕਦਾ ਆ, ਤੁਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖਦੇ ਹੋ? ਕਿਉਂਕਿ ਕਿਸਾਨੀ ਆਗੂ ਡੱਲੇਵਾਲ ਸਾਹਿਬ ਦੀ ਜਿਹੜੀ ਭੁੱਖ ਹੜਤਾਲ ਆ ਉਹ ਵੀ ਇਸ ਵੇਲੇ ਬਹੁਤ ਜ਼ਿਆਦਾ ਵੱਡੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਸੋ ਤੁਸੀਂ ਉਹਨਾਂ ਦੀ ਭੁੱਖ ਹੜਤਾਲ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਇਸ ਖਬਰ ਨੂੰ?
ਪਰਮਿੰਦਰ, ਜਿਹੜਾ ਕਿਸਾਨੀ ਸੰਘਰਸ਼ ਆ, ਇਹਦਾ ਇਹ ਦੂਜਾ ਪੜਾਅ ਆ। ਇਹਦਾ ਪਹਿਲਾ ਪੜਾਅ 2019 ਚ ਸ਼ੁਰੂ ਹੋਇਆ ਸੀ, ਜਦੋਂ ਤਿੰਨ ਬਿੱਲ ਜਿਹੜੇ ਸੀਗੇ ਭਾਰਤ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਸੀਗੇ।
ਜੀ
ਉਹ ਤਿੰਨ ਬਿੱਲਾਂ ਨੂੰ ਜਿਹੜਾ ਸੀਗਾ ਆਪਣੇ ਲਈ ਬੇਇਨਸਾਫੀ ਦੱਸਦੇ ਹੋਏ, ਕਾਲੇ ਕਾਨੂੰਨ ਦੱਸਦੇ ਹੋਏ ਵੱਡਾ ਜਿਹੜਾ ਸੰਘਰਸ਼ ਪੰਜਾਬ ਤੋਂ ਉੱਠਿਆ ਸੀਗਾ ਕਿਸਾਨੀ ਸੰਘਰਸ਼ ਦੇ ਰੂਪ ਵਿੱਚ। ਸੋ ਉਹਨਾਂ ਇੱਕ ਵੱਡੀ ਲੰਬੇ ਤੌਰ ਤੇ ਆਪਾਂ ਕਹਿ ਸਕਦੇ ਕਿ ਲੰਬਾ ਸਮਾਂ ਇੱਕ ਸੰਘਰਸ਼ ਕੀਤਾ, ਤਾਂ ਆਖਰਕਾਰ ਇੰਨਾ ਦਬਾਅ ਵੱਧ ਗਿਆ ਸੀਗਾ ਕਿ ਕੇਂਦਰ ਸਰਕਾਰ ਨੂੰ ਉਹ ਤਿੰਨ ਬਿੱਲ ਜਿਹੜੇ ਸੀ ਵਾਪਸ ਲੈਣੇ ਪਏ ਸੀ। ਲੇਕਿਨ ਹੁਣ ਜਿਹੜੇ ਹਾਲਾਤ ਪਿਛਲੇ 1.5 ਸਾਲ ਤੋਂ ਦੁਬਾਰਾ ਕਿਸਾਨੀ ਸੰਘਰਸ਼ ਜਿਹੜਾ ਸੀਗਾ ਇਹ ਸ਼ੁਰੂ ਹੋਇਆ। ਹਾਲਾਂਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਦੇ 'ਚ ਫਰਕ ਹੈ। ਜਿੰਨੀਆਂ ਜਥੇਬੰਦੀਆਂ ਘੱਟੋ ਘੱਟ 25-30 ਦੇ ਕਰੀਬ ਕਿਸਾਨ ਜਥੇਬੰਦੀਆਂ ਸੀ, ਉਹਦੇ ਵਿੱਚੋਂ ਕੁਛ ਕੁ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਸੰਘਰਸ਼ ਆ, ਬਾਕੀ ਜਥੇਬੰਦੀਆਂ ਨਾਲ ਨਹੀਂ ਆਈਆਂ। ਪਰ ਉਦੋਂ ਤੋਂ ਹੀ ਪਹਿਲਾਂ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ ਕਿ ਅਸੀਂ ਦਿੱਲੀ ਸਿੱਧਾ ਕੂਚ ਕਰਾਂਗੇ। ਭਾਵ ਹੈ ਕਿ ਪਹਿਲਾਂ ਅਲਟੀਮੇਟਮ ਦਿੱਤੇ ਗਏ ਸੀਗੇ ਸਟਾਰਟਿੰਗ ਦੇ ਵਿੱਚ ਪਿਛਲੇ ਸਾਲ, ਤੇ ਉਹਦੇ ਤਹਿਤ ਜਿਹੜਾ ਸੀ ਦਿੱਲੀ ਜਾਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਇਸ ਵਾਰ ਜਿਹੜੀ ਨਾਕਾਬੰਦੀ ਉਦੋਂ ਵੱਡੀ ਪੱਧਰ ਤੇ ਕੀਤੀ ਗਈ ਸੀਗੀ, ਜਿਹਦੇ ਕਰਕੇ ਬਹੁਤ ਸਾਰੇ ਕਿਸਾਨ ਜਿਹੜਾ ਲਾਠੀ ਚਾਰਜ ਵੀ ਹੋਇਆ, ਗੋਲੀ ਵੀ ਚੱਲੀ ਸੀ ਤੇ ਇੱਕ ਕਿਸਾਨ ਦੀ ਜਿਹੜੀ ਕਿਸਾਨ ਜਿਹੜਾ ਨੌਜਵਾਨ ਸੀਗਾ ਉਹਦੀ ਮੌਤ ਵੀ ਹੋ ਗਈ ਸੀ।
ਜੀ ਜੀ ਸ਼ਹੀਦ ਜੀ
ਇਹਦੇ ਨਾਲ ਨਾਲ ਬਹੁਤ ਸਾਰੇ ਕਿਸਾਨ ਜਿਹੜੇ ਸੀ ਜ਼ਖਮੀ ਹੋ ਗਏ ਸੀਗੇ। ਉਹਦੇ ਚੱਲਦਿਆਂ ਚੱਲਦਿਆਂ ਜਿਹੜਾ ਕਿਸਾਨੀ ਸੰਘਰਸ਼ ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਹੁਣ ਅੱਗੇ ਤਾਂ ਨਹੀਂ ਜਾਇਆ ਜਾ ਸਕਦਾ, ਤਾਂ ਲੇਕਿਨ ਉਦੋਂ ਦੀਆਂ ਕਿਸਾਨ ਜਥੇਬੰਦੀਆਂ, ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲਾ ਉਹਨਾਂ ਦੀ ਜਿਹੜੀ ਜਥੇਬੰਦੀ ਆ, ਤਾਂ ਇੱਕ ਦੋ ਜਥੇਬੰਦੀਆਂ ਹੋਰ ਹੈਗੀਆਂ ਨੇ, ਕਈ ਜਿਹੜੇ ਮਹੀਨੇ ਲੰਘ ਗਿਆ, ਕਈ ਰੁੱਤਾਂ ਲੰਘ ਗਈਆਂ ਉੱਥੇ ਬੈਠਿਆਂ, ਤਾਂ ਆਖਰਕਾਰ ਜਦੋਂ ਕਿਸਾਨਾਂ ਨੂੰ ਲੱਗਾ ਕਿ ਜਿਹੜੀ ਕੇਂਦਰ ਸਰਕਾਰ ਆ ਉਹਨਾਂ ਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ, ਤਾਂ ਉਹਦੇ ਚੱਲਦਿਆਂ ਹੋਇਆਂ ਹੁਣ ਕਿਸਾਨ ਜਿਹੜੇ ਆਗੂ ਆ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲਾ ਉਹਨਾਂ ਐਲਾਨ ਕੀਤਾ ਸੀ ਕਿ ਉਹ ਜੇ ਕੇਂਦਰ ਸਰਕਾਰ ਆ ਉਹਨਾਂ ਦੀ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਤਾਂ ਉਹ ਜਿਹੜੀ ਭੁੱਖ ਹੜਤਾਲ ਆਪਣੀ ਸ਼ੁਰੂ ਕਰਨਗੇ।
ਜੀ ਜੀ
ਸੋ ਉਹ ਉਹਨਾਂ ਭੁੱਖ ਹੜਤਾਲ ਜਦੋਂ ਸ਼ੁਰੂ ਕਰਨੀ ਸੀ ਤਾਂ ਉਹ ਤੋਂ ਇੱਕ ਦਿਨ ਪਹਿਲਾਂ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਸੀਗੀ ਉਹਨਾਂ ਦੇ ਜਿਹੜਾ ਕਿਸਾਨੀ ਸੰਘਰਸ਼ ਦਾ ਜਿੱਥੇ ਟੈਂਟ ਲੱਗੇ ਹੋਏ ਆ ਉੱਥੋਂ ਕੀਤੀ ਗਈ ਪੁਲਿਸ ਵੱਲੋਂ ਰਾਤ ਜਾ ਕੇ।
ਜੀ
ਉਦੋਂ ਤੋਂ ਜਿਹੜੇ ਡੱਲੇਵਾਲ ਕਿਸਾਨ ਆਗੂ ਹੈਗੇ ਆ ਉਹ ਪੁਲਿਸ ਦੀ ਹਿਰਾਸਤ ਕਸਟਡੀ ਦੇ ਵਿੱਚ ਹਸਪਤਾਲ ਦਾਖਲ ਕਰਾਏ ਗਏ ਸੀ DMC, ਜਿੱਥੇ ਕਿ ਦਾਅਵਾ ਕੀਤਾ ਜਾ ਰਿਹਾ ਸੀ ਪੁਲਿਸ ਵੱਲੋਂ ਕਿ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਕੀਤਾ ਜਾ ਰਿਹਾ, ਉਹਨਾਂ ਦੀ ਸਿਹਤ ਦਾ ਖਿਆਲ ਰੱਖਿਆ ਜਾ ਰਿਹਾ। ਦੂਜੇ ਪਾਸੇ ਜਿਹੜੇ ਕਿਸਾਨ ਆਗੂ ਸੀ ਉਹਨਾਂ ਦਾ ਇਹ ਦਾਅਵਾ ਸੀਗਾ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲਾ ਵਾ ਉਹ ਉੱਥੇ ਭੁੱਖ ਹੜਤਾਲ ਜਿਹੜੇ ਲਗਾਤਾਰ ਉਹਨਾਂ ਦੀ ਹਸਪਤਾਲ 'ਚ ਜਾਰੀ ਆ।
ਜੀ
ਉਹਦੇ ਚੱਲਦਿਆਂ ਹੋਇਆਂ ਇੱਕ ਜਿਹੜਾ ਕਿਸਾਨ ਆਗੂ ਹੋਰ ਸੀਗੇ ਉਹ ਉਹਨਾਂ ਨੇ ਆਪਣਾ ਸੰਘਰਸ਼ ਲਗਾਤਾਰ ਉੱਥੇ ਜਾਰੀ ਰੱਖਿਆ ਹੋਇਆ। ਅੱਜ ਜਿਹੜੀ ਖਬਰ ਇਹ ਆਈ ਹੈ ਕਿ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲਾ ਆਖਰਕਾਰ ਕਿਸਾਨ ਆਗੂਆਂ ਦੀ ਜਿਹੜੀ ਸਹਿਮਤੀ ਪੰਜਾਬ ਸਰਕਾਰ ਨਾਲ ਹੋਈ ਆ ਤਾਂ ਉਹਨਾਂ ਦੀ ਰਿਹਾਈ ਦੁਬਾਰਾ ਹੋਈ ਆ। ਹੁਣ ਗੱਲ ਇੱਥੇ ਆ ਕੇ ਖੜੀ ਹੋਈ ਆ ਕਿ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਇਹ ਕਹਿਣਾ, ਖਾਸ ਤੌਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ, ਕਿ ਉਹ ਆਪਣਾ ਭੁੱਖ ਹੜਤਾਲ ਜਿਹੜੀ ਲਗਾਤਾਰ ਜਾਰੀ ਰੱਖਣਗੇ, ਉਹ ਇਹਨੂੰ ਤੋੜਨਗੇ ਨਹੀਂ।
ਜੀ
ਭਾਵ ਹੈ ਕਿ ਜਿਹੜੇ ਪੰਜਾਬ ਸਰਕਾਰ ਨਾਲ ਉਹਨਾਂ ਦਾ ਕੋਈ ਸਮਝੌਤਾ ਨਹੀਂ ਹੋਇਆ ਕਿ ਇਸ ਨਾਲ ਜਿਹੜੀ ਸ਼ਰਤਾਂ ਸਹਿਤ ਰਿਹਾਈ ਹੋਵੇ ਕਿ ਆਪਣੀ ਭੁੱਖ ਹੜਤਾਲ ਤੋੜਨਗੇ। ਸੋ ਇਹ ਜੇ ਇਹ ਭੁੱਖ ਹੜਤਾਲ ਵਾਲੇ ਪਾਸੇ ਗੱਲ ਜਾਂਦੀ ਆ ਤਾਂ ਕਈ ਜਿਹੜੇ ਇਦਾਂ ਦੇ ਹਾਲਾਤ ਪਹਿਲਾਂ ਕਈ ਸੰਘਰਸ਼ਾਂ 'ਚ ਬਣੇ ਸੀਗੇ, ਜਿਵੇਂ ਪਹਿਲਾਂ ਬੰਦੀ ਸਿੰਘਾਂ ਦੇ ਰਿਹਾਈ ਵਾਸਤੇ ਗੁਰਬਖਸ਼ ਸਿੰਘ ਜਿਹੜੇ ਸੀ ਹਰਿਆਣੇ ਤੋਂ, ਉਹ ਵੀ ਭੁੱਖ ਹੜਤਾਲ ਤੇ ਬੈਠੇ ਸੀ।
ਜੀ
ਵੱਡੀ ਪੱਧਰ ਤੇ ਉਹ ਕੇਂਦਰ ਬਿੰਦੂ ਬਣਿਆ ਸੀ ਸੰਘਰਸ਼।
ਜੇ ਜਗਜੀਤ ਸਿੰਘ ਡੱਲੇਵਾਲ ਆਪਣੀ ਭੁੱਖ ਹੜਤਾਲ ਲਗਾਤਾਰ ਜਾਰੀ ਰੱਖਦੇ ਆ ਤਾਂ ਇਹ ਸੰਘਰਸ਼ ਜਿਹੜਾ ਇੱਕਦਮ ਦੁਬਾਰਾ ਫਿਰ ਸੁਰਖੀਆਂ ਚ ਆਊਗਾ। ਕੇਂਦਰ ਸਰਕਾਰ ਦੀ ਇੱਥੇ ਕੀ ਨੀਤੀ ਰਹਿੰਦੀ ਆ, ਪੰਜਾਬ ਸਰਕਾਰ ਇਹ 'ਚ ਕੀ ਰੋਲ ਅਦਾ ਕਰਦੀ ਆ, ਇਹ ਤਾਂ ਸਮਾਂ ਦੱਸੂਗਾ।
ਜੀ
ਲੇਕਿਨ ਵੱਡੀ ਪੱਧਰ ਤੇ ਜਿਹੜਾ ਬਾਹਰਲਾ ਜਿਹੜਾ ਭਾਈਚਾਰਾ, ਖਾਸ ਤੌਰ ਤੇ ਮੈਂ Canada, ਅਮਰੀਕਾ, ਉਹ ਇਹਨੂੰ ਬੜੇ ਗੌਰ ਨਾਲ ਦੇਖ ਰਿਹਾ ਜਿਹੜਾ ਕਿਸਾਨੀ ਸੰਘਰਸ਼ ਹੈਗਾ ਕਿਸ ਪਾਸੇ ਜਾਊਗਾ ਤੇ ਕਿੰਨੀ ਕੁ ਪ੍ਰਾਪਤੀ ਜਿਹੜੀ ਆ ਤੋਂ ਹੋ ਸਕੂਗੀ।
ਜੀ।
ਜੀ
ਗੁਰਮੁਖ ਸਿੰਘ ਜੀ, ਹੁਣ ਆਪਾਂ ਅਗਲੀ ਖਬਰ ਜਿਹੜੀ ਆ ਉਹ Canada ਦੀ ਲੈਂਦੇ ਹਾਂ ਕਿ Canada ਦੀ ਪਾਰਲੀਮੈਂਟ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਨੀਤੀ ਦੇ ਉੱਪਰ ਬਹਿਸ ਚੱਲ ਰਹੀ ਆ, ਜਿਹੜੀ ਉਸ ਇਮੀਗ੍ਰੇਸ਼ਨ ਮੰਤਰੀ ਤੇ ਪੀਅਰ ਪੋਲੀਏਵਰ ਦੇ ਵਿੱਚ ਜਿਹੜੀ ਬਹਿਸ ਹੋਈ, ਕਿਹੜੀ ਗੱਲ ਦੇ ਉੱਪਰ ਹੋਈ, ਤੁਸੀਂ ਜ਼ਰੂਰ ਦੱਸੋ ਦਰਸ਼ਕਾਂ ਨੂੰ।
ਹਾਂ ਬਿਲਕੁਲ ਪਰਮਿੰਦਰ, Canada ਦੀ ਪਾਰਲੀਮੈਂਟ ਜਿਹੜੀ ਆ ਉਹਦੇ ਵਿੱਚ ਕਾਫੀ ਹੰਗਾਮੇ ਹੋਇਆ ਜੀ। ਵੱਡੀ ਪੱਧਰ ਤੇ ਜਿਹੜੀਆਂ ਬਹਿਸ ਵੱਖ-ਵੱਖ ਮੁੱਦਿਆਂ ਤੇ ਹੋਈ ਆ, ਜਿਹਦੇ ਵਿੱਚ ਇਮੀਗ੍ਰੇਸ਼ਨ ਜਿਹੜਾ ਮੁੱਦਾ ਅਹਿਮ ਰਿਹਾ ਆ। ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਜਦੋਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ Canada ਦੇ ਫੈਡਰਲ ਇਮੀਗ੍ਰੇਸ਼ਨ ਮੰਤਰੀ ਹੈਗੇ ਆ, ਉਹ ਜਦੋਂ ਆਪਣੀ ਉੱਥੇ ਗੱਲਬਾਤ ਰੱਖ ਰਹੇ ਸੀ ਤਾਂ ਉਹਨਾਂ ਨੇ ਇੱਕ ਵੱਡਾ ਸਵਾਲ ਕੀਤਾ ਗਿਆ ਸੀਗਾ ਜਿਹੜਾ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਇੱਕ MP ਹੈਗੇ ਆ ਉਹਨਾਂ ਵੱਲੋਂ, ਕਿ ਉਹ ਇਹ ਦੱਸਣ ਕਿ ਜਿਹੜੇ ਅਮਰੀਕਾ ਪ੍ਰਤੀ ਉਹਨਾਂ ਦੀ ਨੀਤੀ ਜਿਹੜੀ ਆ ਕੀ ਆ, ਭਾਵ ਜਿਹੜਾ ਇੰਨੀ ਵੱਡੀ ਪੱਧਰ ਤੇ ਜਿਹੜਾ ਇੱਥੇ ਇਮੀਗ੍ਰਾਂਟ ਆ ਗਿਆ ਹੈਗਾ ਗੈਰ ਕਾਨੂੰਨੀ ਤੌਰ ਤੇ ਪ੍ਰਵਾਸੀ ਜਿਹੜਾ ਆ ਗਿਆ, ਉਹਦੇ ਪ੍ਰਤੀ ਜਿਹੜੀ ਫੈਡਰਲ ਗਵਰਨਮੈਂਟ ਆ ਉਹਦੀ ਕੀ ਨੀਤੀ ਆ। ਇਹਦੇ ਤੇ ਜਿਹੜੇ ਕੰਜ਼ਰਵੇਟਿਵ ਦੇ MP ਹੈਗੇ ਆ ਟੌਮ ਕਿਮੀ, ਉਹਨਾਂ ਨੇ ਸਵਾਲ ਕੀਤਾ ਸੀ ਕਿ ਤੁਸੀਂ ਜਿਹੜਾ ਜਿੰਨੇ ਵੀ ਗੈਰ ਕਾਨੂੰਨੀ ਤੌਰ ਤੇ ਇੱਥੇ ਘੱਟੋ ਘੱਟ 5 ਲੱਖ ਲੋਕ ਉਹਨਾਂ ਦਾ ਡਾਟਾ ਸੀਗਾ ਕਿ ਇੱਥੇ ਆਏ ਹੋਏ ਆ Canada 'ਚ ਗੈਰ ਕਾਨੂੰਨੀ ਤੌਰ ਤੇ, ਉਹਨਾਂ ਨੂੰ ਤੁਸੀਂ ਬਾਹਰ ਕਿੱਦਾਂ ਕਰੋਗੇ ਦੇਸ਼ ਤੋਂ, ਕਿਵੇਂ? ਤਾਂ ਉਹਦੇ ਜਵਾਬ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਹਾਊਸ ਆਫ ਕਾਮਨ the committee the meeting ਦੇ ਸਾਹਮਣੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਉਹਨਾਂ ਨੇ ਆਪਣਾ ਜਵਾਬ ਦਿੱਤਾ ਸੀਗਾ ਕਿ ਜਿਹੜਾ ਵੀ ਵੀਜ਼ਾ ਜਿਹੜਾ ਫੈਡਰਲ ਗਵਰਨਮੈਂਟ ਵੱਲੋਂ ਜਾਰੀ ਕੀਤਾ ਜਾਂਦਾ ਹੈ ਟੈਂਪਰੇਰੀ ਬੇਸ ਤੇ ਹੁੰਦਾ ਵਾ, ਭਾਵ ਹੈ ਕਿ ਅਸੀਂ ਕਿਸੇ ਨੂੰ ਕਦੇ ਵੀ ਪੱਕੇ ਤੌਰ ਤੇ ਰਹਿਣ ਦੇ ਲਈ ਕੋਈ ਵੀਜ਼ਾ ਜਾਰੀ ਨਹੀਂ ਕੀਤਾ ਜਾਂਦਾ ਹੁੰਦਾ, ਪਾਥਵੇ ਹੁੰਦੇ ਆ। ਤੇ ਉਹਦੇ ਚੱਲਦਿਆਂ ਹੋਇਆਂ ਉਹਦੇ ਵੱਲੋਂ ਆਪਣੀ ਇੱਕ ਸਹਿਮਤੀ ਵੀ ਦਿੱਤੀ ਗਈ ਹੁੰਦੀ ਹੈ, ਕੰਸੈਂਟ ਦਿੱਤੀ ਗਈ ਹੋਏ ਕਿ ਜਦੋਂ ਵੀ ਉਹਦਾ ਵੀਜ਼ਾ ਖਤਮ ਹੋਊਗਾ ਉਹਨੂੰ ਵਾਪਸ ਜਾਣਾ ਪਊਗਾ। ਭਾਵ ਇਹ ਆ ਕਿ ਜਦੋਂ ਵੀ ਵੀਜ਼ਾ ਖਤਮ ਹੋਏਗਾ ਇਹਨਾਂ ਦਾ, ਇਹਨਾਂ ਨੂੰ ਵਾਪਸ ਜਾਣਾ ਪਊਗਾ। ਤਾਂ ਉਹਨਾਂ ਹਾਲਤਾਂ ਦੇ ਵਿੱਚ ਉਹਨਾਂ ਨੂੰ ਦੁਬਾਰਾ ਸਵਾਲ ਕੀਤਾ ਗਿਆ ਕਿ ਜੇ ਉਹ ਨਹੀਂ ਜਾਂਦੇ ਤਾਂ ਫਿਰ ਤੁਸੀਂ ਕੀ ਕਰੋਗੇ? ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਆਪਣੇ ਜਿਹੜੇ ਕਾਨੂੰਨ ਹੈਗੇ ਉਹਨਾਂ ਨੂੰ ਰੈਗੂਲੇਟ ਕਰਨਗੇ, ਭਾਵ ਹੈ ਕਿ ਜਿੰਨੇ ਵੀ ਲੋਕ ਗੈਰ ਕਾਨੂੰਨੀ ਤੌਰ ਤੇ Canada ਦੀ ਧਰਤੀ ਤੇ ਰਹਿ ਰਹੇ ਆ ਉਹਨਾਂ ਨੂੰ ਵਾਪਸ ਆਪੋ ਆਪਣੇ ਦੇਸ਼ ਜਾਣਾ ਪਊਗਾ, ਭਾਵ ਜਿਹਦਾ ਵੀਜ਼ਾ ਖਤਮ ਹੋ ਜਾਊਗਾ, ਸਟੇਟਸ ਖਤਮ ਹੋ ਜਾਊਗਾ, ਤਾਂ ਉਹਨਾਂ ਨੂੰ ਵਾਪਸ ਜਾਣਾ ਪਊਗਾ।
ਜੀ
ਇਹਦੇ ਚੱਲਦਿਆਂ ਹੋਇਆਂ ਜਦੋਂ ਇਮੀਗ੍ਰੇਸ਼ਨ ਦੇ ਉੱਪਰ ਇਹ ਬਹਿਸ ਚੱਲ ਰਹੀ ਸੀ ਤਾਂ ਅਗਲੇ ਦਿਨ ਦੁਬਾਰਾ ਇਹਦੇ ਤੇ ਇੱਕ ਬੜੀ ਜਿਹੜੀ ਆ ਆਪਾਂ ਕਹਿ ਸਕਦੇ ਹਾਂ ਕਿ ਦੁਬਾਰਾ ਬਹਿਸ ਛਿੜੀ ਸੀਗੀ ਕਿ ਜਿਹੜੇ ਕੰਜ਼ਰਵੇਟਿਵ ਆਗੂ ਨੇ ਪੀਅਰ ਪੋਲੀਆਵਰ, ਉਹਨਾਂ ਵੱਲੋਂ ਵੀ ਇਹ ਸਵਾਲ ਸੇਮ ਕੀਤਾ ਗਿਆ ਸੀਗਾ ਕਿ ਤੁਹਾਡੀ ਜਿਹੜੀ ਫੈਡਰਲ ਗਵਰਨਮੈਂਟ ਹੈਗੀ ਆ, ਲਿਬਰਲ ਸਰਕਾਰ ਆ, ਉਹ ਕੀ ਕਰ ਰਹੀ ਆ, ਜਿਹੜੇ ਜਿੰਨੀ ਵੀ ਵੱਡੀ ਪੱਧਰ ਤੇ ਤੁਸੀਂ ਇੱਥੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਆਪਣੇ ਦੇਸ਼ 'ਚ ਐਂਟਰ ਕਰਾ ਦਿੱਤਾ ਹੈਗਾ ਆਪਣੀਆਂ ਇਮੀਗ੍ਰੇਸ਼ਨ ਪਾਲਿਸੀਆਂ ਦੀਆਂ ਜਿਹੜੀ ਕਮਜ਼ੋਰੀਆਂ ਕਰਕੇ, ਸੋ ਤੁਹਾਡੀ ਅਮਰੀਕਾ ਪ੍ਰਤੀ ਕੀ ਨੀਤੀ ਰਹੇਗੀ?
ਜੀ
ਕਿਉਂਕਿ ਅਮਰੀਕਾ ਅੱਜ ਵੱਡੀ ਪੱਧਰ ਤੇ ਇਤਰਾਜ਼ ਕਰ ਰਿਹਾ ਆ ਕਿ ਜਿਹੜੇ ਵੱਡੀ ਪੱਧਰ ਦੇ ਉੱਪਰ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਆ ਉਹ ਅਮਰੀਕਾ ਦੇ ਵਿੱਚ ਦਾਖਲ ਹੋ ਰਿਹਾ, ਜਿਹੜੇ ਅਮਰੀਕਾ ਦੇ ਨਵੇਂ ਚੁਣੇ ਗਏ ਪ੍ਰੈਜ਼ੀਡੈਂਟ ਹੈਗੇ ਆ ਡੋਨਲਡ ਟਰੰਪ, ਜਿਨ੍ਹਾਂ ਨੇ ਅਮਰੀਕਾ 'ਚ ਅਹੁਦਾ ਸੰਭਾਲਣਾ, ਉਹਨਾਂ ਵੱਲੋਂ ਬਕਾਇਦਾ ਥ੍ਰੈਟ ਵੀ ਦੇ ਦਿੱਤੀ ਗਈ ਆ ਕਿ ਜੇ Canada ਵੱਲੋਂ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਲਗਾਤਾਰ ਇਦਾਂ ਹੀ ਜਾਰੀ ਰਹੇ, ਸਾਡੇ ਦੇਸ਼ 'ਚ ਆਉਣੇ ਜਾਰੀ ਰਹੇ ਜਾਂ ਜਿਹੜੀ ਨਸ਼ੇ ਦੀ ਤਸਕਰੀ ਜਾਰੀ ਰਹੀ, ਤਾਂ ਅਸੀਂ 25% ਟੈਰਿਫ ਜਿਹੜਾ ਵਾ ਕੈਨੇਡੀਅਨ ਪ੍ਰੋਡਕਟਸ ਤੇ ਲਗਾਵਾਂਗੇ। ਉਹਦੇ ਚੱਲਦਿਆਂ ਹੋਇਆਂ ਪੀਅਰ ਪੋਲੀਵਰ ਹੋਣਾਂ ਦੁਬਾਰਾ ਸਵਾਲ ਕੀਤਾ ਇਮੀਗ੍ਰੇਸ਼ਨ ਮੰਤਰੀ ਨੂੰ, ਤੁਹਾਡੀ ਨੀਤੀ ਇਹਦੇ ਤੇ ਕੀ ਆ, ਤੁਸੀਂ ਕਿਵੇਂ ਟੈਕਲ ਕਰੋਗੇ ਇਸ ਮਸਲੇ ਨੂੰ? ਤਾਂ ਅੱਗੋਂ ਜਿਹੜਾ ਇਮੀਗ੍ਰੇਸ਼ਨ ਮੰਤਰੀ ਹੈਗੇ ਉਹਨਾਂ ਨੇ ਜਵਾਬ ਦਿੱਤਾ ਕਿ ਉਹਨਾਂ ਨੇ ਉਲਟਾ ਸਵਾਲ ਜਿਹੜਾ ਪੀਅਰ ਪੋਲੀਵਰ ਉਹਨਾਂ ਨੂੰ ਕਰ ਦਿੱਤਾ ਕਿ ਤੁਸੀਂ ਵਿਦੇਸ਼ੀ ਦਖਲਅੰਦਾਜ਼ੀ ਦੇ ਮਾਮਲੇ ਦੇ ਵਿੱਚ ਹੁਣ ਤੱਕ ਜਿਹੜਾ ਵਾ ਜਿਹੜੀਆਂ Canada ਦੀਆਂ ਖੁਫੀਆ ਏਜੰਸੀਆਂ, ਜਿਹਦੇ ਵਿੱਚ ਵੱਡੀ ਪੱਧਰ ਤੇ ਰੂਸ, ਚੀਨ, ਭਾਰਤ ਦੇ ਉੱਪਰ ਨੇ ਜਿਹੜਾ ਦਖਲਅੰਦਾਜ਼ੀ ਦੇ ਇਲਜ਼ਾਮ ਲੱਗੇ ਆ, ਤੇ ਜਿਹੜੇ ਤੁਹਾਡੀ ਆਪਣੀ ਪਾਰਟੀ ਦੇ ਕਈ ਆਗੂ ਜਿਹੜੇ ਇਹਦੇ ਵਿੱਚ ਸ਼ਾਮਲ ਦੱਸੇ ਜਾਂਦੇ ਆ, ਤਾਂ ਜਿਹੜੀ ਕੈਨੇਡੀਅਨ ਖੁਫੀਆ ਏਜੰਸੀ ਦੀਆਂ ਰਿਪੋਰਟਾਂ ਹੈਗੀਆਂ ਸਿਕਿਉਰਿਟੀ ਏਜੰਸੀ ਦੀਆਂ, ਉਹ ਤੁਸੀਂ ਲੈਣ ਵਾਸਤੇ ਸਿਕਿਉਰਿਟੀ ਕਲੀਅਰੈਂਸ ਕਿਉਂ ਨਹੀਂ ਲੈ ਰਹੇ?
ਜੀ।
ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਆਪਣੀ ਜੁਰਤ ਦਿਖਾਓ ਥੋੜ੍ਹੀ ਜਿਹੀ, ਤੇ ਤੁਹਾਨੂੰ ਇਹ ਸਿਕਿਉਰਿਟੀ ਕਲੀਅਰੈਂਸ ਲੈਣੀ ਚਾਹੀਦੀ ਆ, ਤੇ ਤਾਂ ਜੋ ਜਿਹੜਾ ਤੁਹਾਡੇ ਆਪਣੇ ਪਾਰਟੀ ਦੇ ਆਗੂ ਹੈਗੇ ਜਿਹੜੇ ਸ਼ਾਮਲ ਆ ਉਹਨਾਂ ਦੇ ਬਾਰੇ ਪਤਾ ਲੱਗ ਸਕੇ। ਕਾਫੀ ਇਹਦੇ ਤੇ ਬਹਿਸ ਗੱਲਬਾਤ ਹੋਈ ਆ। ਤੇ ਇੱਕ ਨਾਲ ਆਪਾਂ ਪਾਰਲੀਮੈਂਟ ਦੀ ਖਬਰ ਹੋਰ ਸਾਂਝੀ ਕਰ ਦਿੰਦੇ ਆ ਕਿ Canada ਸਰਕਾਰ ਵੱਲੋਂ ਜਿਹੜਾ ਲਿਬਰਲ ਸਰਕਾਰ ਹੈ ਉਹਦੇ ਵੱਲੋਂ ਇੱਕ ਬਿੱਲ ਲਿਆਂਦਾ ਗਿਆ ਸੀਗਾ ਜੀ।
ਜੀ।
ਉਹ ਬਿੱਲ ਜਿਹੜਾ ਪਾਸ ਕੀਤਾ ਗਿਆ ਆ, ਜਿਹੜਾ ਟੈਕਸ ਰਿਬੇਟ ਬਿੱਲ ਹੈਗਾ, ਹੋਲੀਡੇ ਟੈਕਸ ਰਿਬੇਟ ਬਿੱਲ ਹੈ, ਇਹ ਹੁਣ ਪਾਸ ਹੋ ਗਿਆ ਕੱਲ੍ਹ। ਹਾਲਾਂਕਿ ਕੰਜ਼ਰਵੇਟਿਵ ਨੇ ਇਹਦਾ ਵੱਡੀ ਪੱਧਰ ਤੇ ਵਿਰੋਧ ਕੀਤਾ ਸੀ। ਜੇ ਇਹ ਟੈਕਸ ਬਿੱਲ ਪਾਸ ਹੁਣ ਹੋ ਗਿਆ ਤਾਂ ਇਹਦੇ ਕਰਕੇ 14 ਦਸੰਬਰ ਤੋਂ ਲੈ ਕੇ 14 ਫਰਵਰੀ ਤੱਕ ਲਗਭਗ 2 ਮਹੀਨੇ ਜਿਹੜਾ ਸੀਗਾ ਕਿਸ ਜਿਹੜੇ ਗੁੱਡਸ ਸਰਵਿਸ ਹੈਗੀਆਂ, ਭਾਵ ਹੈ ਕਿ ਬਹੁਤ ਸਾਰੇ ਗਰੋਸਰੀ ਆ, ਟੁਆਇਜ਼ ਆ ਨਿਆਣਿਆਂ ਦੇ ਜਾਂ ਹੋਰ ਕੁਝ ਇੱਦਾਂ ਦਾ ਸਮਾਨ ਹੈ, ਉਹਦੇ ਉੱਪਰ ਜਿਹੜਾ ਟੈਕਸ ਜਿਹੜੀ ਸਰਕਾਰ ਨਹੀਂ ਲਾਊਗੀ। ਇਹਦੇ ਨਾਲ ਨਾਲ $250 ਜਿਹੜਾ ਪ੍ਰਤੀ ਵਿਅਕਤੀ ਜਿਹੜਾ ਵਾ ਟੈਕਸ ਰਿਬੇਟ ਵੀ ਦਿੱਤਾ ਜਾਊਗਾ। ਜਿੰਨਾ 2023 ਦੇ ਵਿੱਚ ਕੰਮ ਕੀਤਾ ਤਾਂ ਉਹਨਾਂ ਦੀ ਆਮਦਨ ਜਿਹੜੀ ਆ 1.5 ਲੱਖ ਤੋਂ ਡਾਲਰ ਤੋਂ ਜ਼ਿਆਦਾ ਨਹੀਂ ਹੋਊਗੀ, ਤਾਂ ਉਹਨਾਂ ਨੂੰ ਜਿਹੜਾ ਇਹਦੇ ਉੱਪਰ ਜਿਹੜਾ $250 ਦਾ ਘੱਟੋ ਘੱਟ ਟੈਕਸ ਜਿਹੜਾ ਚੈੱਕ ਆ ਉਹ ਮਿਲੂਗਾ। ਇਹਦੇ ਚੱਲਦਿਆਂ ਹੋਇਆਂ ਹੁਣ ਦੁਬਾਰਾ ਇੱਕ ਬਹਿਸ ਹੋਣ ਤੋਂ ਬਾਅਦ ਹੁਣ ਜਿਹੜੀ ਐਨਡੀਪੀ ਪਾਰਟੀ ਆ ਉਹਨਾਂ ਨੇ ਇਹਦਾ ਸਾਥ ਦਿੱਤਾ ਬਕਾਇਦਾ ਇਸ ਬਿੱਲ ਦਾ, ਤੇ ਜਿਹੜੇ ਕੰਜ਼ਰਵੇਟਿਵ ਆਗੂ ਹੈਗੇ ਆ ਤਾਂ ਕੰਜ਼ਰਵੇਟਿਵ ਪਾਰਟੀ ਆ ਤੇ ਇਹਦੇ ਨਾਲ ਨਾਲ ਜਿਹੜੀ ਕਿਊਬੈਕ ਬਲਾਕ ਪਾਰਟੀ ਆ ਉਹਦੇ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਜੀ, ਪਰ ਬਿੱਲ ਪਾਸ ਹੋ ਗਿਆ ਜੀ। ਜੀ।
Canada ਪੋਸਟ ਕਾਮਿਆਂ ਦੀ ਹੜਤਾਲ ਜਿਹੜੀ ਚੱਲ ਰਹੀ ਹੈ, ਉਹ ਤੁਹਾਨੂੰ ਕੀ ਲੱਗਦਾ ਕਿ ਉਸ ਹੜਤਾਲ ਦੇ ਨਾਲ ਕਿਹੜਾ ਹੱਲ ਨਿਕਲਣ ਦੀ ਤੁਹਾਨੂੰ ਕਿੰਨੀ ਕੁ ਉਮੀਦ ਲੱਗਦੀ ਹੈ? ਜੀ।
Canada ਪੋਸਟ ਕਾਮਾਂ ਦੀ ਹੜਤਾਲ ਪਿਛਲੇ ਲਗਭਗ 2 ਹਫ਼ਤਿਆਂ ਤੋਂ ਜਾਰੀ ਆ ਜੀ, ਜਿਹਦੇ ਵਿੱਚ ਲਗਭਗ 55,000 ਦੇ ਜਿਹੜੇ Canada ਪੋਸਟ ਦੇ ਵਰਕਰ ਆ ਉਹ ਹੜਤਾਲ ਤੇ ਹੈਗੇ ਆ।
ਜੀ।
Canada ਪੋਸਟ ਵੱਲੋਂ ਕੋਈ ਪ੍ਰਪੋਜ਼ਲ ਦਿੱਤਾ ਗਿਆ ਸੀਗਾ ਇਹਨਾਂ ਵਰਕਰਾਂ ਨੂੰ, ਲੇਕਿਨ ਇਹਨਾਂ ਵਰਕਰਾਂ ਵੱਲੋਂ ਪ੍ਰਪੋਜ਼ਲ ਨੂੰ ਐਕਸੈਪਟ ਨਹੀਂ ਕੀਤਾ ਗਿਆ। ਭਾਵ 11.5% ਵਾਧੇ ਦਾ ਜਿਹੜਾ ਸੀਗਾ ਵਾਧਾ ਇਹਨਾਂ ਨੂੰ ਦਿੱਤਾ ਗਿਆ ਸੀਗਾ, ਕੁਝ ਹੋਰ ਸਹੂਲਤਾਂ ਦੇਣ ਦਾ ਵਾਅਦਾ ਕੀਤਾ ਗਿਆ ਸੀ, ਲੇਕਿਨ ਦੋਵਾਂ ਧਿਰਾਂ 'ਚ ਕੋਈ ਸਹਿਮਤੀ ਨਹੀਂ ਬਣੀ। ਜਦੋਂ ਸਹਿਮਤੀ ਨਹੀਂ ਬਣੀ ਤੇ ਇਹਦੇ ਚੱਲਦਿਆਂ ਹੋਇਆਂ ਫੈਡਰਲ ਗਵਰਨਮੈਂਟ ਵੱਲੋਂ ਇੱਕ ਜਿਹੜਾ ਮੀਡੀਏਟਰ ਭਾਵ ਵਿਚੋਲਾ ਵੀ ਪਾਇਆ ਗਿਆ ਸੀਗਾ, ਜਿਹੜਾ ਕਿ ਦੋਵਾਂ ਦੇ ਵਿੱਚ ਗੱਲਬਾਤ ਜਿਹਨੇ ਕਰਾਉਣੀ ਸੀ Canada ਪੋਸਟ ਤੇ ਵਰਕਰਾਂ ਦੇ ਵਿਚਕਾਰ। ਲੇਕਿਨ ਗੱਲਬਾਤ 3-4 ਦਿਨ ਚੱਲਦੀ ਰਹੀ, ਤਾਂ ਉਹ ਤੋਂ ਚੱਲਣ ਤੋਂ ਬਾਅਦ ਜਿਹੜਾ ਮੀਡੀਏਟਰ ਆ ਉਹਨੇ ਆਪਣੇ ਆਪ ਨੂੰ ਗੱਲਬਾਤ ਤੋਂ ਇਹ ਕਹਿੰਦਿਆਂ ਅਲੱਗ ਕਰ ਲਿਆ ਕਿ ਇਹਨਾਂ ਦੇ ਵਿੱਚ ਹਾਲੇ ਜਿਹੜੀਆਂ ਦੂਰੀਆਂ ਕਾਫੀ ਹੈਗੀਆਂ, ਭਾਵ ਦੋਵੇਂ ਧਿਰਾਂ ਆਪ ਆਪਣੇ ਸਟੈਂਡ ਤੋਂ ਪਿੱਛੇ ਨਹੀਂ ਹਟ ਰਹੀਆਂ। ਉਹਦੇ ਚੱਲਦਿਆਂ ਹੋਇਆਂ ਉਹਨਾਂ ਦਾ ਕਹਿਣਾ ਸੀ ਕਿ ਹਾਲੇ ਉਹ ਇਹਦੇ ਵਿੱਚ ਕੋਈ ਹੋਰ ਰੋਲ ਅਦਾ ਨਹੀਂ ਕਰ ਸਕਦੇ। ਹੁਣ ਦੁਬਾਰਾ ਜਿਹੜੀ ਯੂਨੀਅਨ ਹੈਗੀ ਆ Canada ਪੋਸਟ ਵਰਕਰਾਂ ਦੀ, ਉਹਨਾਂ ਦਾ ਇਹ ਦਾਅਵਾ ਹੈ, ਦੋਸ਼ ਲਗਾਇਆ ਗਿਆ ਕਿ ਬਹੁਤ ਸਾਰੇ ਵਰਕਰਾਂ ਨੂੰ ਜਦੋਂ ਤੋਂ ਗੱਲਬਾਤ ਟੁੱਟੀ ਆ ਉਸ ਤੋਂ ਬਾਅਦ ਲੇ ਆਫ ਦੀਆਂ ਜਿਹੜੀਆਂ ਚਿੱਠੀਆਂ, ਲੈਟਰਸ ਆ ਰਹੀਆਂ ਨੇ, ਭਾਵ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਤੇ ਉਹਨਾਂ ਦੀ ਹੜਤਾਲ ਨੂੰ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਲੇਕਿਨ ਇਸ ਹੜਤਾਲ ਦੇ ਨਾਲ ਘੱਟੋ ਘੱਟ ਹੁਣ ਤੱਕ 12 ਮਿਲੀਅਨ ਜਿਹੜੇ ਮੇਲਸ ਹੈਗੀਆਂ ਨੇ, ਡਿਲੀਵਰੀਆਂ ਹੈਗੀਆਂ ਨੇ, ਉਹ ਬਲੌਕ ਪਈਆਂ ਨੇ। ਲਗਭਗ 1.25 ਲੱਖ ਦੇ ਕਰੀਬ ਪਾਸਪੋਰਟ ਜਿਹੜਾ ਕੈਨੇਡੀਅਨ ਆ ਉਹ ਵੀ ਡਿਲੀਵਰ ਹੋਣ ਤੋਂ ਅਜੇ ਪਿਆ ਹੈਗਾ ਜੀ।
ਜੀ।
ਇਹਦੇ ਨਾਲ ਨਾਲ ਜਿਹੜਾ ਜਦੋਂ ਕਿਤੇ ਛੁੱਟੀਆਂ ਆਈਆਂ ਹੋਈਆਂ, ਲੋਕਾਂ ਸ਼ਾਪਿੰਗ ਕਰਨੀ ਆਨਲਾਈਨ, ਉਹਦੀਆਂ ਡਿਲੀਵਰੀਆਂ ਜਿਹੜੀਆਂ ਆਣੀਆਂ ਬਲੌਕ ਪਈਆਂ ਨੇ। ਜਨਜੀਵਨ ਜਿਹੜਾ ਵੱਡੀ ਪੱਧਰ ਤੇ ਪ੍ਰਭਾਵ ਜਿਹੜਾ ਹੋ ਰਿਹਾ Canada ਪੋਸਟ ਦੇ ਵਰਕਰਾਂ ਦੀ ਹੜਤਾਲ ਦੇ ਨਾਲ, ਤੇ ਹਾਲੇ ਇਹਦਾ ਹੱਲ ਵੀ ਕਿਸੇ ਤਰੀਕੇ ਦੇ ਨਾਲ ਪਰਮਿੰਦਰ ਜੀ ਨਿਕਲਦਾ ਨਹੀਂ ਨਜ਼ਰ ਆਉਂਦਾ ਜੀ। ਜੀ।
ਰੂਸ ਤੇ ਯੂਕਰੇਨ ਦੇ ਕੀ ਹਾਲਾਤ ਆ, ਉਸ ਖਬਰ ਬਾਰੇ ਵੀ ਜ਼ਰੂਰ ਤੁਸੀਂ ਜਿਹੜੀ ਆ ਉਹ ਵਿਚਾਰ ਆਪਣੇ ਦੱਸਿਓ ਸਾਡੇ ਦਰਸ਼ਕਾਂ ਨੂੰ ਜੀ।
ਅੰਤਰਰਾਸ਼ਟਰੀ ਖਬਰਾਂ ਦੇ ਵਿੱਚ ਇਜ਼ਰਾਈਲ ਤੇ ਹਮਾਸ ਤੇ ਹਜ਼ਬੁੱਲਾ ਦੀ ਜੰਗ ਤੇ ਦੂਜੇ ਪਾਸੇ ਆਪਾਂ ਕਹਿ ਸਕਦੇ ਹਾਂ ਕਿ ਰੂਸ ਤੇ ਯੂਕਰੇਨ ਦੀ ਜੰਗ ਹਾਲੇ ਜਾਰੀ ਹੈ ਜੀ। ਹਾਲਾਂਕਿ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇਜ਼ਰਾਈਲ ਤੇ ਹਜ਼ਬੁੱਲਾ ਲਬਨਾਨ, ਉਹਨਾਂ ਦੇ ਵਿੱਚ ਜੰਗਬੰਦੀ ਹੋ ਗਈ ਸੀ, ਪਰ ਦੋਵਾਂ ਧਿਰਾਂ ਦੀ ਜਿਹੜੇ ਦੋਵੇਂ ਧਿਰਾਂ ਆਪਸ ਵਿੱਚ ਇਹ ਇਲਜ਼ਾਮ ਲਾ ਰਹੀਆਂ ਕਿ ਜੰਗਬੰਦੀ ਦੀ ਨਿਯਮਾਂ ਦੀ ਉਲੰਘਣਾ ਦੇ ਇਲਜ਼ਾਮ ਲੱਗ ਰਹੇ ਆ। ਹਾਲੇ ਸਥਿਰਤਾ ਕਿਸੇ ਪਾਸੇ ਵੀ ਜਿਹੜੀ ਨਜ਼ਰ ਨਹੀਂ ਆ ਰਹੀ। ਦੂਜੇ ਪਾਸੇ ਜਿਹੜਾ ਆਪਾਂ ਰੂਸ ਦੀ ਗੱਲ ਕਰੀਏ ਤੇ ਰੂਸ ਵੱਲੋਂ ਤਾਜ਼ਾ ਹਮਲੇ ਕੀਤੇ ਗਏ ਆ, ਜਿਹੜੇ ਪਾਵਰ ਗ੍ਰਿਡ ਹੈਗੇ ਯੂਕਰੇਨ ਦੇ ਉਹਨਾਂ ਦੇ ਉੱਪਰ ਹਮਲੇ ਕੀਤੇ ਗਏ ਆ ਤੇ ਵੱਡੀ ਪੱਧਰ ਤੇ ਜਿਹੜਾ ਯੂਕਰੇਨ ਦਾ ਹੋਰ ਨੁਕਸਾਨ ਕੀਤਾ ਗਿਆ। ਅਜੇ ਹੋਰ ਵੀ ਜਿਹੜੇ ਧਮਕੀਆਂ ਜਿਹੜੀਆਂ ਰੂਸ ਜਿਹੜਾ ਦੇ ਰਿਹਾ। ਆਪਾਂ ਵੀ ਕਹਿ ਦਿੰਦੇ ਹਾਂ ਕਿ ਕੋਈ ਠੰਡ ਠੰਡੋਲਾ ਹੋਣ ਦੀ ਜਿਹੜੀ ਗੱਲਾਂ ਬਾਤਾਂ ਆਈਆਂ ਸੀ ਜਦੋਂ ਡੋਨਾਲਡ ਟਰੰਪ ਜਿਹੜੇ ਹੈਗੇ ਨਵੇਂ ਚੁਣੇ ਗਏ ਰਾਸ਼ਟਰਪਤੀ ਆ, ਹਾਲਾਂਕਿ ਉਹਨਾਂ ਦਾ ਆਪਣਾ ਅਹੁਦਾ ਸੰਭਾਲਣਾ ਆ, ਲੇਕਿਨ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਜਦੋਂ ਪ੍ਰੈਜ਼ੀਡੈਂਟ ਬਣਨਗੇ ਤਾਂ ਸਾਰੀਆਂ ਜੰਗਾਂ ਜਿਹੜੀਆਂ ਖਤਮ ਕਰ ਦੇਣਗੇ, ਭਾਵ ਉਹ ਜੰਗਾਂ ਨਹੀਂ ਚਾਹੁੰਦੇ। ਤਾਂ ਉਹਦੇ ਚੱਲਦਿਆਂ ਹੋਇਆਂ ਜਿਹੜਾ ਸੰਭਾਵਨਾ ਇਹ ਬਣੀ ਸੀ ਕਿ ਜਿਹੜੀਆਂ ਜੰਗਾਂ ਚੱਲ ਰਹੀਆਂ ਹੈਗੀਆਂ ਇਹ ਸ਼ਾਇਦ ਇਹਨੂੰ ਠੱਲਣ ਦੀ ਜਿਹੜੀ ਆ ਗੱਲਬਾਤ ਹੁਣ ਸ਼ੁਰੂ ਹੋ ਜੂਗੀ। ਲੇਕਿਨ ਹਾਲੇ ਕਿ ਉਹਨਾਂ ਦੇ 2 ਮਹੀਨੇ ਅਜੇ ਅਹੁਦਾ ਸੰਭਾਲਣ ਦੇ ਪਏ ਆ, ਤਾਂ ਅਮਰੀਕਾ ਵੱਲੋਂ ਆਪਣੀਆਂ ਬਣੀਆਂ ਹੋਈਆਂ ਮਿਜ਼ਾਈਲਾਂ, ਖਾਸ ਕਰਕੇ ਨੈਟੋ ਦੇਸ਼ ਆ ਜਿਹਦੇ ਵਿੱਚ ਇੰਗਲੈਂਡ ਵੀ ਸ਼ਾਮਲ ਹੈ, ਉਹਨਾਂ ਵੱਲੋਂ ਦੂਰੀ ਮਾਰ ਦੀਆਂ ਮਿਜ਼ਾਈਲਾਂ ਸੀ, ਉਹਨਾਂ ਨੂੰ ਚਲਾਉਣ ਦੀ ਇਜਾਜ਼ਤ ਯੂਕਰੇਨ ਨੂੰ ਦੇ ਦਿੱਤੀ ਗਈ ਸੀ ਕਿ ਭਾਵ ਰੂਸ ਤੱਕ ਉਹ ਚਲਾ ਸਕਦੇ ਆ। ਪਹਿਲਾਂ ਕੀ ਸਿਚੁਏਸ਼ਨ ਸੀ? ਪਹਿਲਾਂ ਸਿਰਫ ਸੈਲਫ ਡਿਫੈਂਸ ਵਾਸਤੇ ਜਿਹੜਾ ਯੂਕਰੇਨ ਉਹਨੂੰ ਯੂਜ਼ ਕਰ ਸਕਦਾ ਸੀ। ਜਦੋਂ ਇਹ ਇਜਾਜ਼ਤ ਅਮਰੀਕਾ ਵੱਲੋਂ ਦਿੱਤੀ ਗਈ ਤਾਂ ਉਸ ਤੋਂ ਬਾਅਦ ਜਿਹੜਾ ਹਮਲਾ ਯੂਕਰੇਨ ਵੱਲੋਂ ਰੂਸ ਤੇ ਕੀਤਾ ਗਿਆ ਸੀਗਾ, ਉਹਦੇ ਇਹ ਵੀ ਤੋਂ ਬਾਅਦ ਇਸ ਹਮਲੇ ਤੋਂ ਬਾਅਦ ਜਿਹੜਾ ਰੂਸ ਹੈ ਉਹਦੇ ਵੱਲੋਂ ਜਵਾਬੀ ਜਿਹੜੀ ਕਾਰਵਾਈ ਆ ਯੂਕਰੇਨ ਦੇ ਉੱਪਰ ਕਈ ਤਰ੍ਹਾਂ ਕੀਤੀ ਗਈ ਆ, ਕਈ ਪਾਵਰ ਗ੍ਰਿਡ ਜਿਹੜੇ ਆ ਉਹਨਾਂ ਦੇ ਉੱਪਰ ਹਮਲੇ ਜਿਹੜੇ ਕੀਤੇ ਗਏ ਆ। ਆਪਾਂ ਇਹ ਕਹਿ ਸਕਦੇ ਜਿਹੜੀ ਜੰਗ ਆ ਉਹ ਹੁਣ ਠੰਡੀ ਹੋਣ ਦੀ ਬਜਾਏ ਇੱਕਦਮ ਸਗੋਂ ਤੇਜ਼ ਹੋ ਗਈ ਆ, ਤਾਂ ਕਿਸ ਪਾਸੇ ਜਾਣੀ ਆ ਹਾਲੇ ਕੁਝ ਕਹਿ ਨਹੀਂ ਸਕਦੇ। ਦੂਜੇ ਪਾਸੇ ਅੰਤਰਰਾਸ਼ਟਰੀ ਖਬਰਾਂ 'ਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਪਾਕਿਸਤਾਨ ਜਿਹੜਾ ਗੁਆਂਢੀ ਮੁਲਕ ਆ ਭਾਰਤ ਦਾ, ਉਹਦੇ ਵੀ ਹਾਲਾਤ ਕਾਫੀ ਕਰੂਸ਼ੀਅਲ ਬਣੇ ਹੋਏ ਆ। ਜਿਹੜੇ ਉੱਥੇ ਸਾਬਕਾ ਪ੍ਰਧਾਨ ਮੰਤਰੀ ਸੀ ਇਮਰਾਨ ਖਾਨ, ਕਿਉਂਕਿ ਉਹਨਾਂ ਨੂੰ ਵੱਖ-ਵੱਖ ਕੇਸ ਜਿਹੜੇ ਉਹਨਾਂ ਦੇ ਦੋਸ਼ੀ ਠਹਿਰਾ ਕੇ ਜੇਲ੍ਹ ਦੇ ਵਿੱਚ ਜਿਹੜਾ ਪਾਇਆ ਗਿਆ। ਇਮਰਾਨ ਖਾਨ ਵੱਲੋਂ ਸੱਦਾ ਦਿੱਤਾ ਗਿਆ ਸੀ ਸਾਬਕਾ ਪ੍ਰਧਾਨ ਮੰਤਰੀ ਵੱਲੋਂ ਆਪਣੀ ਪਾਰਟੀ ਜਿਹੜੀ ਆ ਉਹਨਾਂ ਦੇ ਆਗੂਆਂ ਤੇ ਵਰਕਰਾਂ ਨੂੰ ਕਿ ਉਹਨਾਂ ਨੂੰ ਸੰਘਰਸ਼ ਕਰਨਾ ਚਾਹੀਦਾ ਉਹਨਾਂ ਦੀ ਰਿਹਾਈ ਵਾਸਤੇ। ਇੱਕ ਵੱਡਾ ਮਾਰਚ ਜਿਹੜਾ ਸੀ ਸ਼ੁਰੂ ਕੀਤਾ ਗਿਆ ਸੀ ਪਾਰਟੀ ਵੱਲੋਂ, PTI party ਵੱਲੋਂ, ਜਿਹਦੇ ਚੱਲਦਿਆਂ ਹੋਇਆਂ ਜਿਹੜਾ ਸੀ ਕਲੈਸ਼ ਜਿਹੜਾ ਉੱਥੋਂ ਦੀ ਜਿਹੜੀ ਸੁਰੱਖਿਆ ਏਜੰਸੀਆਂ ਨੇ ਤੇ ਜਿਹੜੇ ਪਾਰਟੀ ਵਰਕਰਾਂ ਦਰਮਿਆਨ ਹੋਏ ਆ, ਜਿਹੜਾ ਇੱਕ ਹਾਲਾਤ ਆ ਪਾਕਿਸਤਾਨ ਵਰਗੇ ਐਮਰਜੈਂਸੀ ਵਾਲੇ ਉੱਥੇ ਬਣੇ ਹੋਏ ਆ ਤੇ ਜਿਹਦੇ ਚੱਲਦੇ ਹੋਇਆਂ ਵੱਡੇ ਹਜ਼ਾਰਾਂ ਜਿਹੜੇ ਵਰਕਰ ਆ ਸਮੇਤ ਜਿਹੜੇ ਇਮਰਾਨ ਖਾਨ ਆ, ਉਹਨਾਂ ਦੀ ਪਤਨੀ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਵੱਡੀ ਪੱਧਰ ਤੇ ਜਿਹੜੇ ਵਰਕਰ ਆ ਉਹਨਾਂ ਦੀ ਜਿਹੜੀ ਉੱਥੇ ਗੋਲੀ ਦੇ ਨਾਲ ਮੌਤ ਵੀ ਹੋਈ ਆ। ਦੂਜੇ ਪਾਸੇ 6 ਪੁਲਿਸ ਵਾਲੇ ਹੁਣ ਤੱਕ ਮਾਰੇ ਜਾ ਚੁੱਕੇ ਆ। ਇਹਦੇ ਚੱਲਦਿਆਂ ਹੋਇਆਂ ਹੁਣ ਫਿਲਹਾਲ ਜਿਹੜਾ ਪ੍ਰੋਟੈਸਟ ਅਜੇ ਰੁਕ ਗਿਆ ਆ, ਲੇਕਿਨ ਹਾਲਾਤ ਪਾਕਿਸਤਾਨ ਦੇ ਜਿਹੜੇ ਆ ਉਹ ਵੀ ਬਿਹਤਰ ਨਹੀਂ ਹੈਗੇ। ਤੇ ਆਸਟ੍ਰੇਲੀਆ ਵੱਲੋਂ ਆਪਾਂ ਕਹਿ ਸਕਦੇ ਹਾਂ ਕਿ ਆਸਟ੍ਰੇਲੀਆ ਵੱਲੋਂ ਜਿਹੜਾ ਸੋਸ਼ਲ ਮੀਡੀਆ ਆ ਉਹਦੇ ਉੱਪਰ ਜਿਹੜੇ 16 ਸਾਲ ਤੋਂ ਘੱਟ ਦੇ ਬੱਚੇ ਆ ਉਹਨਾਂ ਦੇ ਉੱਪਰ ਬੈਨ ਲਗਾਇਆ ਗਿਆ। ਭਾਵ ਉਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਸੋਸ਼ਲ ਮੀਡੀਆ ਬੱਚਿਆਂ ਦੀ ਲਰਨਿੰਗ ਪਾਵਰ ਆ ਉਹਦੇ ਉੱਪਰ ਬੁਰਾ ਅਸਰ ਪਾ ਰਿਹਾ ਆ ਤੇ ਉਹਦੇ ਚੱਲਦਿਆਂ ਹੋਇਆਂ ਸਪੈਸ਼ਲ ਬਿੱਲ ਪਾਸ ਕਰਕੇ ਪਰਮਿੰਦਰ ਜੀ ਆਸਟ੍ਰੇਲੀਆ ਵੱਲੋਂ ਜਿਹੜਾ ਬੱਚਿਆਂ ਦੇ ਸੋਸ਼ਲ ਮੀਡੀਆ ਦੇ ਉੱਪਰ ਫਿਲਹਾਲ ਬੈਨ ਲਗਾਇਆ ਗਿਆ ਜੀ। ਜੀ
ਗੁਰਮੁਖ ਸਿੰਘ ਜੀ, ਧੰਨਵਾਦ ਤੁਹਾਡਾ ਸ਼ੋਅ ਦੇ ਵਿੱਚ ਆਉਣ ਦੇ ਲਈ।
ਧੰਨਵਾਦ ਪਰਮਿੰਦਰ ਜੀ, ਸਤਿ ਸ੍ਰੀ ਅਕਾਲ ਜੀ।